ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਵਿਆਹੀ ਕੁੜੀ ਸ਼ਰੇਆਮ ਕਕਾਰ ਪਾ ਕੇ ਡੀਜੇ ਉੱਤੇ ਠੁਮਕੇ ਲਗਾਉਂਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦਾ ਨਿਹੰਗ ਸਿੰਘਾਂ ਦੇ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਇਹਨਾਂ ਨੇ ਮੁਆਫੀ ਨਾ ਮੰਗੀ ਤਾਂ ਅਸੀਂ ਆਪ ਇਹਨਾਂ ਨੂੰ ਮਿਲ ਕੇ ਚੰਗਾ ਸਬਕ ਸਿਖਾਵਾਂਗੇ।
ਜੇ ਤੁਸੀਂ ਪੰਜਾਬੀ ਜਾਣਦੇ, ਫਿਰ ਮੈਂ ਪੰਜਾਬੀ 'ਚ ਗੱਲ ਕਰਦਾ। ਬਾਈ ਵੇਖੋ, ਤੁਸੀਂ ਡੀਜੇ ਤੇ ਉਹਨਾਂ ਨੂੰ ਨਚਾ ਰਹੇ ਆ, ਤੁਸੀਂ ਉਹਨਾਂ ਨੂੰ ਕਮ ਸੇ ਕਮ ਇੰਨੀ ਗੱਲ ਤਾਂ ਦੱਸੋ ਵੀ ਭਾਈ ਸ੍ਰੀ ਸਾਹਿਬ ਤੂੰ ਕਿਹੜੇ ਹਿਸਾਬ ਨਾਲ ਪਾ ਸਕਦਾ ਮਹਾਰਾਜ ਦਾ।
ਹਾਂ ਹਾਂ ਬਿਲਕੁਲ ਬਿਲਕੁਲ, ਇਹ ਤਾਂ ਆਹ ਤਾਂ ਸਾਰੇ ਪੂਰੇ ਲੋਕਾਂ ਨੇ ਥੂ ਥੂ ਕੀਤੀ ਉਹਨਾਂ ਨਾਲ, ਬਹੁਤ ਜ਼ਿਆਦਾ ਉਹ ਹੈ। ਮੰਨ- ਮੰਨਦੇ ਗੁਰੂ ਸਾਹਿਬ ਨੂੰ ਮੰਨਦੇ ਵੈਸੇ ਤਾਂ ਉਹ ਆਪ ਹੈ ਤਾਂ ਗੁਰੂ ਸਾਹਿਬ ਨੂੰ, ਪਰ ਮੁੰਡੇ ਦਾ ਗਲਤੀ ਹੋ ਗਈ ਨਾ।
ਯਾਰ ਗੁਰੂ ਸਾਹਿਬ ਨੂੰ ਨਾ ਨਾ ਨਾ, ਗੁਰੂ ਸਾਹਿਬ ਨੂੰ ਮੰਨਣ ਦਾ ਇਹ ਕੋਈ ਤਰੀਕਾ ਆ ਵੀ ਅਸੀਂ ਮਹਾਰਾਜ ਦੇ ਕਕਾਰਾਂ ਦੇ ਨਾਲ ਮਹਾਰਾਜ ਦੇ ਬੇਅਦਬੀਆਂ ਕਰੀਏ ਮਹਾਰਾਜ ਦੀਆਂ?
ਹਾਂ, ਨਾ ਨਾ, ਆਹ ਤਾਂ ਬਹੁਤ ਲੋਕਾਂ ਨੇ ਥੂ ਥੂ ਕੀਤੀ ਉਹਨਾਂ ਦੇ, ਉਹ ਕਰਦੇ ਉਹਨਾਂ ਦੇ ਦੋ ਦਿਨ ਰੋਟੀ ਨਹੀਂ ਪੱਕੀ ਉਹਨਾਂ ਦੇ। ਉਹ ਬ- ਬੜੇ ਪੰਜਾਬ ਤੋਂ ਫੋਨ ਆਏ, ਮੈਂ ਤਾਂ ਨੰਬਰ ਦੇ ਦਿੱਤਾ ਉਹਨਾਂ ਦੀ ਪਾਰਟੀ ਦੇ, ਮੈਂ ਕਿਹਾ ਗੱਲ ਕਰੋ, ਮੈਨੂੰ ਕਿਉਂ ਸ- ਅਹ ਪਵਾਉਂਦੇ। ਫਿਰ ਉਹ ਮੈਨੂੰ ਬਾਬਾ ਜੀ ਕਹਿੰਦੇ ਤੁਹਾਡੀ ਤੇ ਕੋਈ ਪੁੱਤਰ ਗਲਤੀ ਨਹੀਂ ਹੈ ਜੀ, ਤੁਹਾਡਾ ਤਾਂ ਬਿਜ਼ਨਸ ਹੈਗਾ ਤੇ ਉਹਨਾਂ ਦਾ ਨੰਬਰ ਦਿਓ ਸਾਨੂੰ। ਮੈਂ ਨੰਬਰ ਦਿੱਤਾ, ਫਿਰ ਮੈਂ ਗੱਲ ਕੀਤੀ, ਫਿਰ ਉਹ ਆਏ ਤੇ ਫਿਰ ਉਹਨਾਂ ਨੇ ਗੁਰਦੁਆਰਾ ਸਾਹਿਬ ਮਾਫੀ ਵਗੈਰਾ ਮੰਗੀ, ਉਹਨੇ ਵੀਡੀਓ ਭੇਜੀ ਮੈਨੂੰ, ਮੈਂ ਤੁਹਾਨੂੰ ਵੀਡੀਓ ਭੇਜਣ ਲੱਗਿਆ।
ਮੰਨ ਲਓ ਮੰਨ ਲਓ ਤੁਹਾਡੀ ਕੋਈ ਗਲਤੀ ਨਹੀਂ, ਪਰ ਇਹਨਾਂ ਇਹਨਾਂ ਕੁੱਤਿਆਂ ਨੂੰ, ਬੇਵਕੂਫਾਂ ਨੂੰ ਥੋੜੀ ਬੜੀ ਸ਼ਰਮ ਚਾਹੀਦੀ ਸੀ ਵੀ ਤੁਸੀਂ ਇਹ ਮਹਾਰਾਜ ਦੇ ਕਕਾਰ ਪਾ ਕੇ ਤੁਸੀਂ ਇਹ ਪੁੱਠੇ ਕੰਮ ਕਰਦੇ ਆ, ਤੁਹਾਡੀਆਂ ਲੱਤਾਂ ਨਾ ਭੰਨਣਗੇ ਪੰਜਾਬ ਦੇ ਸਿੱਖ ਆ ਕੇ।
ਹਾਂ ਸਰ।
ਜਿਹੜੀਆਂ ਕਤੀੜਾਂ, ਖੱਚਾਂ, ਭੇਡਾਂ ਨੇ, ਜਿਹੜੇ ਕੁਝ ਸਿਕਲੀਗਰ ਸਿੱਖ ਸਾਡੇ ਨੇ, ਉਹਨਾਂ ਨੇ ਉਹਨਾਂ ਦੀ ਥੂ ਥੂ ਕੀਤੀ। ਤੁਸੀਂ ਆਪ ਰਿਕਾਰਡਿੰਗ ਲਈ ਇਹ ਸੁਣ ਤੇ। ਪਰ ਮੈਂ ਨਾ ਵੀ ਜੇ ਇਹਨਾਂ ਦਾ ਮਾਫੀਨਾਮਾ ਨਾ ਆਇਆ ਤਾਂ ਜੇ ਇਹਨਾਂ ਨੇ ਪਛਤਾਵਾ ਨਹੀਂ ਕੀਤਾ ਤਾਂ ਫਿਰ ਅਸੀਂ ਉਹ ਬਕਾਇਦਾ ਸਿੰਘ ਲੈ ਕੇ ਮੈਂ ਜਾਊਂਗਾ। ਸਿੰਘ ਲੈ ਕੇ ਜਾ ਕੇ ਨਾਲੇ ਤਾਂ ਮੈਂ ਛਿੱਤਰ ਰੱਜ ਕੇ ਫਿਰੂੰਗਾ ਤੇ ਨਾਲੇ ਮੈਂ ਫਿਰ ਦੱਬ ਕੇ ਚੰਗੀ ਤਰ੍ਹਾਂ ਮਾਫੀ ਮੰਗਾਊਂਗਾ। ਇਹ ਇਹ- ਇਹਨਾਂ ਦੀ ਕੀ ਜੁਰਤ ਹੋਈ ਹੈ ਸਟੇਜਾਂ ਤੇ ਪਾ ਕੇ ਮਹਾਰਾਜ ਦਾ ਸ੍ਰੀ ਸਾਹਿਬ ਤੇ ਇਹ ਮੋਨੇ ਘੋਨੇ ਹੋ ਕੇ ਲੋਕਾਂ ਨੂੰ ਕੀ ਦਿਖਾਉਣ ਦਾ ਇੰਸਟਾਗ੍ਰਾਮ ਉੱਤੇ ਬੇਇੱਜ਼ਤੀਆਂ ਕਰਕੇ ਸਿੱਖ ਪੰਥ ਦੀਆਂ ਕਿ ਸਾ- ਸਾਡਾ ਸਿੱਖ ਪੰਥ ਆਹ ਹੀ ਹੈ, ਆਹ ਹੀ ਸਾਡਾ ਸਿੱਖ ਪੰਥ ਵੀ ਜਿਹੜਾ ਮਰਜ਼ੀ ਘੋਣ ਮੋਨ ਉੱਠ ਕੇ ਤੇ ਮਹਾਰਾਜ ਦੇ ਕਕਾਰਾਂ ਦੀ ਬੇਅਦਬੀ ਕਰਨ ਲੱਗ ਪਏ। ਇਹ ਕੌਣ ਹੁੰਦੇ ਦੋ ਕੌਡੀ ਦੇ ਬੰਦੇ?